ਕਾਲੇ ਖੇਤੀ ਕਾਨੂੰਨ ਜੋ ਕਿ ਕੇਂਦਰ ਸਰਕਾਰ ਨੇ ਲਾਗੂ ਕੀਤੇ ਸੀਗੇ, ਉਸ ਨੂੰ ਲੈ ਕੇ ਪੰਜਾਬ ਤਾਂ ਕੀ ਪੂਰਾ ਹਿੰਦੁਸਤਾਨ ਜਾਗ ਪਿਆ ਵਾ। ਅੱਜ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਗਤਾਂ ਦਿੱਲੀ ਨੂੰ ਪੈਦਲ ਯਾਤਰਾ ਮਾਰਚ ਜਿਹੜੀ ਆ ਉਹ ਕੱਢ ਕੇ ਨਿਕਲੇ ਨੇ ਔਰ ਲਾਮਬੰਦ ਕਰ ਰਹੇ ਨੇ, ਔਰ ਪਰਸੋਂ ਤੋਂ ਇਹਨਾਂ ਨੇ ਅਰਦਾਸ ਕੀਤੀ ਆ ਕਿ ਦਿੱਲੀ ਫਤਿਹ ਕਰਕੇ ਮੁੜਾਂਗੇ। ਸਾਡੇ ਨਾਲ ਮੌਜੂਦ ਆ ਕੁਝ ਨੌਜਵਾਨ, ਬਜ਼ੁਰਗ ਵੀ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇ। ਔਰ ਇਸ ਟਾਈਮ ਮੋਹਾਲੀ ਦੇ ਵਿੱਚ ਕੱਲੀ ਕੱਲੀ ਦੁਕਾਨ, ਕੱਲੀ ਕੱਲੀ ਮਾਰਕੀਟ 'ਚ ਜਾ ਕੇ ਸਮੂਹ ਦੁਕਾਨਦਾਰਾਂ, ਵਪਾਰੀਆਂ ਨੂੰ ਇਹ ਹੋਕਾ ਦੇ ਰਹੇ ਨੇ ਕਿ ਦਿੱਲੀ ਚਲੋ, ਕਿਉਂਕਿ ਇਸ ਟਾਈਮ ਕਾਫੀ ਦਿਨ ਹੋ ਗਏ ਨੇ ਕਿਸਾਨਾਂ ਨੂੰ ਸੰਘਰਸ਼ ਕਰਦੇ, ਔਰ ਕਿਹਾ ਜਾ ਸਕਦਾ ਕਿ ਪਰਿਵਾਰ ਵੱਲੋਂ ਵੀ ਦੋ ਦੋ ਤਿੰਨ ਤਿੰਨ ਮੈਂਬਰ ਜਿਹੜੇ ਆ ਉਹ ਉੱਥੇ ਸੰਘਰਸ਼ ਵਿੱਚ ਮੌਜੂਦ ਨੇ। ਕਰਦੇ ਹਾਂ ਗੱਲਬਾਤ ਇੱਥੇ ਮੌਜੂਦ ਸਿੰਘ ਸਾਹਿਬ ਨਾਲ ਵੀ ਕਿਵੇਂ ਉਹ ਜਜ਼ਬਾ ਲੈ ਕੇ ਚੱਲੇ ਨੇ ਔਰ ਕੀ ਮਨੋਰਥ ਹੈਗਾ। ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਜੀ।
ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਵਾਸੀ ਹਾਂ।
ਜੀ।
ਅਨੰਦਪੁਰ ਸਾਹਿਬ ਤੋਂ ਆਲੇ ਦੁਆਲੇ ਸਾਡੇ ਪਿੰਡ ਨੇ ਸਾਰੇ ਜੱਥੇ ਦੇ। ਸੋ ਮੈਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਡਾ ਸੰਘਰਸ਼ ਆ, ਦਿੱਲੀ ਸੰਘਰਸ਼ ਦੇ ਨਾਂ ਦੇ ਨਾਲ ਸਾਰੀ ਦੁਨੀਆ ਦੇ ਅੰਦਰ ਜਾਣਿਆ ਗਿਆ ਹੈ। ਇਹ ਸੰਘਰਸ਼ ਦੇ ਵਿੱਚ ਸਾਡੇ ਕਿਸਾਨ ਯੋਧੇ ਬੈਠੇ ਆ, ਸਾਡੇ ਮਜ਼ਦੂਰ ਵਰਗ ਬੈਠਾ ਆ, ਸਾਡੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਬੈਠੀਆਂ ਨੇ। ਉਸ ਮੰਚ ਦੇ ਉੱਤੇ ਸਾਰੀ ਦੁਨੀਆ ਇਕੱਠੀ ਹੋਈ ਹੈ। ਨਾ ਕਿਸੇ ਪਾਰਟੀ ਦਾ ਕੰਮ, ਨਾ ਕਿਸੇ ਧਰਮ ਦਾ ਕੰਮ, ਸਾਰੇ ਧਰਮਾਂ ਦੇ ਲੋਕ, ਸਾਰੇ ਮਜ਼ਹਬਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਅਤੇ ਸਾਰੇ ਸੂਬਿਆਂ ਦੇ ਲੋਕ ਉਸ ਮੰਚ ਦੇ ਉੱਤੇ ਇਕੱਠੇ ਹੋ ਕੇ ਬੈਠੇ ਆ, ਕਿਉਂਕਿ ਦਿੱਲੀ ਦੀ ਸਰਕਾਰ ਨੇ ਅਡਾਨੀ ਅਤੇ ਅੰਬਾਨੀ ਕਾਰਪੋਰੇਟ ਘਰਾਣਿਆਂ ਦੇ ਕਹਿਣ ਦੇ ਉੱਤੇ ਇਹ ਸਾਡੇ ਭਾਰਤ ਵਰਸ਼ ਨੂੰ ਦੁਬਾਰਾ ਗੁਲਾਮ ਬਣਾਉਣ ਵਾਸਤੇ ਐਸੇ ਕਾਲੇ ਕਾਨੂੰਨ ਬਣਾ ਦਿੱਤੇ ਆ, ਜਿਨ੍ਹਾਂ ਕਾਨੂੰਨਾਂ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਤੇ ਉਹ ਵਿਰੋਧ ਅਸੀਂ ਦਰਜ ਕਰਵਾਉਣ ਵਾਸਤੇ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪਿਛਲੇ ਪਰਸੋਂ ਰੋਜ਼ ਤੋਂ ਅਰਦਾਸ ਕਰਕੇ ਚੱਲੇ ਹਾਂ ਅਤੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਕੂਚੇ ਦੇ ਵਿੱਚ ਘੁੰਮ ਘੁੰਮ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਉੱਠੋ ਭਾਈ, ਸੁੱਤੇ ਨਾ ਰਹਿ ਜਿਓ ਕਿਤੇ, ਇਹ ਕਿਤੇ ਗੁਲਾਮੀ ਦੇ ਸੰਗਲ ਸਾਡੇ ਗਲ ਦੇ ਵਿੱਚ ਨਾ ਪੈ ਜਾਣ, ਕਿਉਂਕਿ ਇਹਨਾਂ ਨੇ ਮੁੜ ਕੇ ਸਾਨੂੰ ਉੱਠਣ ਜੋਗੇ ਛੱਡਣਾ ਹੀ ਨਹੀਂ ਹੈ।
ਸਿੰਘ ਸਾਹਿਬ, ਇੱਕ ਬੜੀ ਵਿਸ਼ੇਸ਼ ਗੱਲ ਹੈ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਆ ਉਹ ਇਹ ਸੋਚਦੀ ਹੈ ਕਿ ਜਿਹੜਾ ਅਨਾਜ ਆ ਉਹ ਫੈਕਟਰੀਆਂ 'ਚ ਪੈਦਾ ਹੁੰਦਾ, ਜਦ ਕਿ ਸਭ ਤੋਂ ਵੱਡਾ ਵਿਗਿਆਨੀ ਕਿਸਾਨ ਆ, ਜਿਹੜਾ ਕਿ ਇੱਕ ਦਾਣੇ ਤੋਂ, ਬੀਜ ਤੋਂ ਹਜ਼ਾਰਾਂ ਦਾਣੇ ਬਣਾ ਦਿੰਦਾ ਵਾ। ਅੰਬਾਨੀ ਵੀ ਉਹੀ ਖਾਂਦਾ, ਅਡਾਨੀ ਵੀ ਉਹੀ ਖਾਂਦਾ, ਮੋਦੀ ਵੀ ਉਹੀ ਖਾਂਦਾ। ਕੀ ਕਹਿਣਾ ਚਾਹੋਗੇ ਕਿ ਇੰਨਾ ਲੰਬਾ ਟਾਈਮ ਹੋ ਗਿਆ ਔਰ ਪੋਹ ਦੀਆਂ ਰਾਤਾਂ ਵਾ, ਕੜਾਕੇ ਦੀ ਠੰਡ ਵਾ, ਵੀ ਕੋਈ ਸ਼ਰਮ ਹਯਾ, ਕੋਈ ਇਸ ਤਰ੍ਹਾਂ ਦੀ ਚੀਜ਼ ਉਹਨੂੰ ਮਤਲਬ ਸੋਚਣਾ ਚਾਹੀਦਾ ਇਸ ਬਾਰੇ? ਸ਼ਹੀਦ ਹੋ ਗਏ ਕਈ।
ਦੇਖੋ, ਇਹ ਜਿਹੜੀ ਸਰਕਾਰ ਆ, ਸੁੱਤੀ ਪਈ ਸਰਕਾਰ ਆ ਇਹ। ਅਸੀਂ ਤਾਂ ਐਂ ਕਹਾਂਗੇ ਕਿ ਅੰਨ੍ਹੀ, ਗੁੰਗੀ ਤੇ ਬੋਲੀ ਸਰਕਾਰ ਆ ਇਹ। ਇਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ। ਸਾਡੇ ਉੱਥੇ ਕਰੀਬ ਕਰੀਬ ਬੱਤੀ ਚੌਂਤੀ ਸਿੰਘ ਜਿਹੜੇ ਸ਼ਹੀਦ ਹੋ ਗਏ ਆ, ਕਿਸਾਨ ਸ਼ਹੀਦ ਹੋ ਗਏ, ਮਜ਼ਦੂਰ ਸ਼ਹੀਦ ਹੋ ਗਏ ਆ, ਜਿਹੜੇ ਆਂਦੇ ਜਾਂਦੇ ਹੋਰ ਢੰਗ ਦੇ ਨਾਲ, ਕਿਸੇ ਵੀ ਢੰਗ ਦੇ ਨਾਲ ਸ਼ਹੀਦ ਹੋ ਗਏ। ਪਰ ਮੈਂ ਸੋਚਦਾ ਕਿ ਇਸ ਸਰਕਾਰ ਨੂੰ ਅਜੇ ਤੱਕ ਉਹ ਆਪਣੀਆਂ ਸਫਾਈਆਂ ਦੇਈ ਜਾ ਰਹੀ ਆ ਕਿ ਕਾਨੂੰਨ ਚੰਗੇ ਆ ਜੀ, ਕਾਨੂੰਨ। ਮੈਨੂੰ ਤਾਂ ਇਹ ਬਾਦੀ ਕਰਦੇ ਆ ਮਾਂ, ਉਹ ਲੋਕ ਕਹਿੰਦੇ ਆ ਬਈ ਸਵਾਦ ਬੜੇ ਆ। ਬਈ ਜੇ ਮੈਨੂੰ ਬਾਦੀ ਕਰਦੇ ਆ, ਜੇ ਕਿਸਾਨਾਂ ਨੂੰ ਬਾਦੀ ਕਰਦੇ ਆ, ਜੇ ਕਿਸਾਨਾਂ ਨੂੰ ਤੁਹਾਡੇ ਕਾਨੂੰਨ ਰਾਸ ਨਹੀਂ ਆ ਰਹੇ, ਮਜ਼ਦੂਰਾਂ ਨੂੰ ਰਾਸ ਨਹੀਂ ਆ ਰਹੇ, ਤੁਸੀਂ ਕਿਉਂ ਸਾਡੇ ਸਿਰ ਦੇ ਉੱਤੇ ਥੋਪ ਰਹੇ ਹੋ? ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ।
ਅੱਛਾ, ਇੱਕ ਚੀਜ਼ ਹੋਰ, ਹੁਣ ਜਿਵੇਂ ਤੁਸੀਂ ਪੈਦਲ ਮਾਰਚ ਆ ਜਿਹੜੀ ਆ ਇਹ ਸੰਘਾ ਕਿਸਾਨ ਸੰਘਰਸ਼ ਮੋਰਚੇ ਲਈ ਜਿਹੜੀ ਤੁਸੀਂ ਇਹ ਸ਼ੁਰੂ ਕੀਤੀ ਆ, ਕੀ ਤੁਸੀਂ ਜਿਵੇਂ ਜਿਵੇਂ ਜਾ ਰਹੇ ਹੋ ਮਾਰਕੀਟ 'ਚ ਜਾਂ ਦੁਕਾਨਦਾਰਾਂ ਕੋਲ ਜਾਂ ਲੋਕਾਂ ਨੂੰ ਮਿਲ ਰਹੇ ਹੋ, ਕਿ ਉਹਨਾਂ ਨੂੰ ਵੀ ਪ੍ਰੇਰ ਰਹੇ ਹੋ ਵੀ ਤੁਸੀਂ ਸਾਡੇ ਨਾਲ ਚੱਲੋ, ਕਾਫਲਾ ਵੱਧ ਰਿਹਾ?
ਜੀ ਜੀ ਸਾਡਾ ਜਿਹੜਾ ਮੋਟੀਵੇਟ ਕਰਨ ਦਾ ਤਰੀਕਾ ਹੈ ਉਹ ਇਹ ਹੈ ਕਿ ਭਾਈ ਜਿਹੜਾ ਕੋਈ ਦਿੱਲੀ ਜਾਣ ਦਾ ਇੱਛੁਕ ਹੈ, ਸਾਡੇ ਵਾਂਗੂ ਦਿੱਲੀ ਜਾਣ ਦਾ ਇੱਛੁਕ ਹੈ, ਆ ਜਾਓ ਆਪਾਂ ਪੈਦਲ ਯਾਤਰਾ ਆਰੰਭ ਕਰੀਏ, ਬੜਾ ਸਾਨੂੰ ਸਹਿਯੋਗ ਮਿਲ ਰਿਹਾ। ਤੇ ਨੰਬਰ ਦੋ, ਜਿਹੜਾ ਕੋਈ ਨਹੀਂ ਜਾ ਸਕਦਾ ਉਹ ਇੱਥੇ ਸਾਡੇ ਕੋਲ ਇੱਕ ਤਿੰਨ ਨੁਕਾਤੀ ਪ੍ਰੋਗਰਾਮ ਹੈ, ਉਹ ਤਿੰਨ ਨੁਕਾਤੀ ਪ੍ਰੋਗਰਾਮ ਨੂੰ ਮੰਨ ਲਵੇ, ਉਹ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਹੋ ਗਿਆ। ਉਹ ਤਿੰਨ ਨੁਕਾਤੀ ਪ੍ਰੋਗਰਾਮ ਹੈ ਸਾਡਾ, ਕਾਰਪੋਰੇਟ ਘਰਾਣਿਆਂ ਦੇ ਜਿੰਨੇ ਕਾਰੋਬਾਰ ਵੱਡੇ ਮੋਲ ਨੇ ਉਹਨਾਂ ਦਾ ਬਾਈਕਾਟ ਕਰ ਦੇਵੇ, ਇਹਨਾਂ ਰਿਲਾਇੰਸ ਦੇ ਪੰਪਾਂ ਦਾ ਬਾਈਕਾਟ ਕਰ ਦੇਵੇ ਅਤੇ ਜੀਓ ਦੀਆਂ ਸਿੰਮਾਂ ਦੇ ਨੰਬਰ ਜਿਹੜੇ ਉਹ ਬਦਲੀ ਕਰਵਾ ਲਏ ਜਾਣ। ਇਹ ਤਿੰਨੇ ਤਿੰਨ ਨੁਕਾਤੀ ਪ੍ਰੋਗਰਾਮ ਜਦੋਂ ਲਾਗੂ ਹੋ ਗਿਆ, ਉਹਨਾਂ ਦੀ ਖੁਰਾਕ ਬੰਦ ਹੋ ਗਈ, ਫਿਰ ਇਹ ਫੈਸਲੇ ਕਰਨਗੇ ਇਹ ਲੋਕ।
ਗੱਲਬਾਤ ਕਰ ਲੈਂਦੇ ਆ, ਇੱਥੇ ਇੱਕ ਹੋਰ ਭਾਈ ਸਾਹਿਬ ਮੌਜੂਦ ਆ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਿੱਥੋਂ ਤੱਕ ਨਾਮ ਦਾ ਤਾਲੁਕ ਹੈ, ਅਸੀਂ ਤਾਂ ਇਹੀ ਕਹਾਂਗੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘਰੋਂ ਚੱਲੇ, ਉਹਨਾਂ ਦੀ ਸੰਤਾਨ ਹੈ ਜੀ, ਉਹਨਾਂ ਦੇ ਨਾਮ ਰਹੇ ਤਾਂ ਜ਼ਿਆਦਾ ਵੱਡਾ ਹੈ ਜੀ।
ਧੰਨਵਾਦ। ਤੇ ਬੇਟਾ ਕੀ ਨਾਮ ਹੈ ਤੁਹਾਡਾ?
ਗੁਰਸਹਿਜਪ੍ਰੀਤ ਸਿੰਘ।
ਕਿੱਥੋਂ ਚੱਲੇ ਹੋ ਬੇਟਾ?
ਕੇਸਗੜ੍ਹ ਸਾਹਿਬ ਤੋਂ।
ਤੇ ਕਿੱਥੇ ਜਾਣਾ?
ਦਿੱਲੀ।
ਕਿਉਂ ਜਾ ਰਹੇ ਹੋ ਉੱਥੇ? ਕੋਈ ਪਤਾ ਕੁਛ ਕੀ ਹੋ ਰਿਹਾ? ਮੋਦੀ ਨੇ ਕੀ ਕੀਤਾ? ਕਾਲੇ
ਮੋਦੀ ਨੇ ਕੁਝ ਬਿੱਲ ਗਲਤ ਬਣਾਏ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟਾ ਜਿਹਾ ਬੱਚਾ ਵਾ, ਮੇਰੇ ਖਿਆਲ ਨਾਲ ਦੁੱਧ ਚੁੰਗਣਾ ਅਜੇ ਛੱਡ ਕੇ ਜੇ ਮਤਲਬ ਬੱਚਾ ਆਪਣੇ ਪੈਰਾਂ ਤੇ ਖੜਾ ਹੋਇਆ, ਉਸ ਨੂੰ ਵੀ ਪਤਾ ਵਾ ਕਿ ਮੋਦੀ ਨੇ ਕਾਲੇ ਖੇਤੀ ਕਾਨੂੰਨ ਬਣਾਏ ਆ। ਦੁਨੀਆ ਜਾਗ ਪਈ ਆ, ਬੱਚਾ ਬੱਚਾ ਜਾਗ ਪਿਆ ਵਾ। ਹੁਣ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਪਾੜ ਪਾਉਣ ਦਾ ਕੋਈ ਮਤਲਬ ਨਹੀਂ ਆ। ਸਭ ਧਰਮਾਂ ਦੇ ਜਿਹੜੇ ਕਿਸਾਨ ਆ ਜਾਂ ਲੋਕ ਨੇ ਉਹ ਇਕੱਠੇ ਹੋ ਗਏ ਨੇ। ਔਰ ਮੈਂ ਏਕਤਾ ਦਾ ਸਬੂਤ ਆ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ। ਤੁਸੀਂ ਦੇਖੋ ਕਿ ਗਲ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੇ ਬੈਨਰ ਪਾਏ ਹੋਏ ਨੇ ਔਰ ਗੱਡੀ ਦੇ ਉੱਤੇ ਸੰਘਰਸ਼ ਦੇ ਝੰਡੇ ਲੱਗੇ ਹੋਏ ਨੇ। ਔਰ ਤਿੰਨ ਦਿਨ ਹੋ ਗਏ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਖਾਲਸਾ ਦੀ ਧਰਤੀ ਤੋਂ ਇਹਨਾਂ ਨੇ ਇਹ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ ਆ। ਔਰ ਦੱਸ ਦਈਏ ਕਿ ਆਣ ਹੋ ਸਕਦਾ ਵੀ ਦੋ ਜਾਂ ਤਿੰਨ ਦਿਨ ਤੱਕ ਵਿੱਚ ਇਹ ਦਿੱਲੀ ਪਹੁੰਚ ਜਾਣ, ਪਰ ਪੈਦਲ ਮਾਰਚ ਕਰਨ ਦਾ ਮਨੋਰਥ ਇਹੀ ਆ, ਇਹ ਨਹੀਂ ਹੈਗਾ ਵੀ ਇਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ, ਸਭ ਸਹੂਲਤਾਂ ਹੈਗੀਆਂ, ਕਿਉਂਕਿ ਜਿਉਂ-ਜਿਉਂ ਪੈਦਲ ਮਾਰਚ ਕਰਦੇ ਜਾਣਗੇ ਕਾਫਲਾ ਜੁੜਦਾ ਜਾਊਗਾ ਔਰ ਲੋਕਾਂ ਨੂੰ ਵੀ ਪਤਾ ਲੱਗੇਗਾ ਕਿ ਜਿਹੜਾ ਇਹ ਮੋਦੀ ਸਰਕਾਰ ਆ, ਜਿਹੜੀ ਕੇਂਦਰ ਸਰਕਾਰ ਆ, ਜਿਹੜੀ ਕਿ ਅਜੇ ਤੱਕ ਅੜੀ ਹੋਈ ਆ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਪਹਿਲਾ ਐਡਾ ਵੱਡਾ ਜਨ ਅੰਦੋਲਨ ਹੈਗਾ ਵਾ ਜਿਹੜਾ ਭਾਰਤ ਦੇ ਵਿੱਚ ਹੋ ਰਿਹਾ ਵਾ। ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਮੋਦੀ ਸਰਕਾਰ ਤੱਕ ਇਹ ਗੱਲ ਇਹਨਾਂ ਦੀ ਪਹੁੰਚਦੀ ਆ ਕਿ ਮੋਦੀ ਸਰਕਾਰ ਜਾਂ ਜਿਹੜਾ ਉਹਨਾਂ ਦੀ ਵਜ਼ਾਰਤ ਹੈਗੀ ਆ ਉਹ ਕਿਸਾਨਾਂ ਦੀ ਮੰਗ ਨੂੰ ਮੰਨਦੇ ਹੋਏ ਜਿਹੜੇ ਕਾਲੇ ਖੇਤੀ ਕਾਨੂੰਨ ਆ ਉਹਨਾਂ ਨੂੰ ਵਾਪਸ ਲੈਂਦੇ ਆ ਕਿ ਨਹੀਂ। ਮੋਹਾਲੀ ਤੋਂ ਦਾ ਫੈਕਟ ਨਿਊਜ਼ ਲਈ ਸੰਦਰ ਸੱਤੀ ਦੇ ਨਾਲ ਮੈਂ ਜਤਿੰਦਰ ਸਬਰਵਾਲ, ਮੋਹਾਲੀ।
ਹੱਕ ਤੇ ਸੱਚ ਦੀ ਖਬਰ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਪੰਜਾਬ ਦਾ number one digital news channel The Fact News.